ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਟੁੱਟੇ ਤਾਰੇ ਦੇ ਵਿੱਚ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਸਮੁੰਦਰ ਦੇ ਕਿਨਾਰੇ ਇੱਕ ਪੰਛੀ ਬੈਠਾ ਸੀ ਤੇ ਉਹ ਆਪਣੀ ਚੁੰਝ ਸਮੁੰਦਰ ਦੇ ਵਿੱਚੋਂ ਭਰਦਾ ਸੀ ਤੇ ਬਾਹਰ ਡੋਲ ਦਿੰਦਾ ਸੀ। ਤਾਂ ਦੂਸਰਾ ਪੰਛੀ ਆਇਆ ਤਾਂ ਉਸਨੇ ਦੇਖਿਆ ਕਿ ਇਹ ਸਮੁੰਦਰ ਦੇ ਵਿੱਚੋਂ ਆਪਣੀ ਚੁੰਝ ਭਰਦਾ ਤੇ ਬਾਹਰ ਡੋਲ ਦਿੰਦਾ। ਉਸਨੇ ਪੁੱਛਿਆ ਕਿ ਕੀ ਕਾਰਨ ਹੈ? ਤਾਂ ਪਹਿਲੇ ਪੰਛੀ ਨੇ ਜਵਾਬ ਦਿੱਤਾ ਕਿ ਇਸ ਸਮੁੰਦਰ ਨੇ ਮੇਰੇ ਬੱਚੇ ਲੁਕੋ ਲਏ ਨੇ ਤਾਂ ਮੇਰੇ ਬੱਚੇ ਵਾਪਸ ਨਹੀਂ ਦੇ ਰਿਹਾ, ਮੈਂ ਇਸ ਨੂੰ ਸੁਕਾ ਦੇਵਾਂਗਾ। ਤਾਂ ਪਹਿਲਾ ਪੰਛੀ ਹੱਸ ਪਿਆ। ਤਾਂ ਉਸਨੇ ਕਿਹਾ ਕਿ ਤੂੰ ਤਾਂ ਬਿਲਕੁਲ ਨਿੱਕਾ ਜਿਹਾ, ਤੂੰ ਤੂੰ ਕਿਸ ਤਰੀਕੇ ਨਾਲ, ਸਮੁੰਦਰ ਬਹੁਤ ਡੂੰਘਾ ਤੇ ਬਹੁਤ ਵੱਡਾ ਹੈਗਾ, ਤੂੰ ਇਸ ਨੂੰ ਨਹੀਂ ਸੁਕਾ ਸਕੇਗਾ। ਤਾਂ ਉਸਨੇ ਕਿਹਾ ਕਿ ਮੈਨੂੰ ਸਾਥ ਚਾਹੀਦਾ, ਸਲਾਹ ਨਹੀਂ। ਤਾਂ ਦੂਸਰਾ ਪੰਛੀ ਵੀ ਉਹਦੇ ਨਾਲ ਲੱਗ ਗਿਆ, ਉਹ ਵੀ ਸਮੁੰਦਰ ਦੇ ਵਿੱਚ ਚੁੰਝ ਭਰਦਾ ਤੇ ਬਾਹਰ ਡੋਲਣ ਲੱਗ ਗਿਆ। ਇਸ ਤਰੀਕੇ ਦੇ ਨਾਲ ਇੱਕ ਨੂੰ ਦੇਖ ਕੇ ਇੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਪੰਛੀ ਜਮ੍ਹਾਂ ਹੋ ਗਏ ਤੇ ਸਾਰੇ ਆਪਣੀਆਂ ਚੁੰਝਾਂ ਸਮੁੰਦਰ ਦੇ ਵਿੱਚੋਂ ਭਰਦੇ ਤੇ ਬਾਹਰ ਡੋਲਣ ਲੱਗ ਪਏ। ਇਸ ਨੂੰ ਦੇਖ ਕੇ ਵਿਸ਼ਨੂੰ ਜੀ ਦਾ ਜਿਹੜਾ ਵਾਹਨ ਹੈ ਗਰੁੜ, ਉਹ ਵੀ ਜਾਣ ਲੱਗਿਆ ਤੇ ਵਿਸ਼ਨੂੰ ਜੀ ਨੇ ਉਸ ਨੂੰ ਪੁੱਛਿਆ ਕਿ ਤੂੰ ਕਿੱਥੇ ਚੱਲਿਆ? ਤਾਂ ਉਸਨੇ ਕਿਹਾ ਕਿ ਮੈਂ ਵੀ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਚੱਲਿਆ। ਤਾਂ ਵਿਸ਼ਨੂੰ ਜੀ ਨੂੰ ਉਹਨੇ ਜਦੋਂ ਗਰੁੜ ਨੇ ਕਿਹਾ ਕਿ ਮੈਂ ਮਦਦ ਕਰਨ ਦੇ ਲਈ ਚੱਲਿਆ, ਤਾਂ ਵਿਸ਼ਨੂੰ ਜੀ ਹੱਸ ਪਏ ਤੇ ਕਹਿਣ ਲੱਗੇ ਵੀ ਤੁਸੀਂ ਪੰਛੀ ਨਹੀਂ ਸੁਕਾ ਸਕੋਗੇ ਉਸ ਸਮੁੰਦਰ ਨੂੰ। ਉਹ ਕਹਿੰਦਾ, ਭਗਵਾਨ, ਮੈਨੂੰ ਸਾਥ ਚਾਹੀਦਾ, ਸਲਾਹ ਨਹੀਂ। ਸੋ ਵਿਸ਼ਨੂੰ ਜੀ ਜਦੋਂ ਉੱਥੇ ਆ ਗਏ ਸਮੁੰਦਰ ਦੇ ਵਿੱਚ ਤੇ ਕਹਿਣ ਲੱਗੇ ਵੀ ਚਲੋ ਮੈਂ ਵੀ ਤੇਰੇ ਨਾਲ ਹੀ ਚੱਲਦਾ ਭਾਈ, ਮੇਰਾ ਤੇਰੇ ਬਿਨਾਂ ਨਹੀਂ ਸਰਨਾ। ਤੇ ਜਦੋਂ ਸਮੁੰਦਰ ਦੇ ਕੋਲ ਆਏ ਤੇ ਸਮੁੰਦਰ ਦੇਖ ਕੇ ਡਰ ਗਿਆ ਕਿ ਵਿਸ਼ਨੂੰ ਜੀ ਤਾਂ ਇੱਕ ਸਕਿੰਟ ਦੇ ਵਿੱਚ ਹੀ ਇਸ ਨੂੰ ਖਾਲੀ ਕਰ ਦੇਣਗੇ ਮੈਨੂੰ। ਤਾਂ ਉਸਨੇ ਡਰਦੇ ਹੋਏ ਉਸ ਨੂੰ ਬੱਚਾ ਦੇ ਦਿੱਤਾ ਤੇ ਪੰਛੀ ਸਾਰੇ ਖੁਸ਼ ਹੋ ਗਏ ਤੇ ਸਮੁੰਦਰ ਆਪਣੀ ਚਾਲੇ ਵਹਿੰਦਾ ਗਿਆ ਤੇ ਵਿਸ਼ਨੂੰ ਜੀ ਵੀ ਖੁਸ਼ ਹੋ ਗਏ। ਇਸ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਕਿ ਸਾਨੂੰ ਕਿਸੇ ਨੂੰ ਸਲਾਹ ਨਹੀਂ ਦੇਣੀ ਚਾਹੀਦੀ, ਬਲਕਿ ਸਾਥ ਦੇਣਾ ਚਾਹੀਦਾ। ਇਸ ਦੇ ਨਾਲ ਪਤਾ ਲੱਗਦਾ ਕਿ ਏਕਤਾ ਦੇ ਵਿੱਚ ਬਲ ਹੈ। ਕਿੰਨੇ ਸਾਰੇ ਪੰਛੀ ਇਕੱਠੇ ਹੋ ਕੇ ਸਮੁੰਦਰ ਨੂੰ ਖਾਲੀ ਕਰਨ ਦੇ ਵਿੱਚ ਲੱਗੇ ਹੋਏ ਸੀ। ਜੇ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੈਂ ਤੁਹਾਡੇ ਲਈ ਨਿੱਕੀਆਂ ਨਿੱਕੀਆਂ ਬੜੀਆਂ ਸੋਹਣੀਆਂ ਕਹਾਣੀਆਂ ਲਿਆਉਂਦੀ ਰਹਾਂ। ਧੰਨਵਾਦ।